ਹਾਂਜੀ, ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏਂਗੇ। ਸਾਈਡ ਪਲੇਟ ਵਾਲਾ ਸੂਟ ਹੈਗਾ। ਆਪਾਂ ਉਹਦੇ ਵਿੱਚ ਪੂਰੀ ਫੁੱਲ ਪਲੇਟ ਨਹੀਂ ਪਾਉਂਦੇ, ਸਿਰਫ ਕੱਲੀ ਸਾਈਡ ਪਲੇਟ ਪਾਉਣੀ ਹੈ ਤੇ ਉਹਦੀ ਫਿਟਿੰਗ ਕਿੱਦਾਂ ਲਿਆ ਸਕਦੇ ਆ, ਕਿਸ ਤਰੀਕੇ ਨਾਲ ਉਹਦੀ ਵਧੀਆ ਫਿਟਿੰਗ ਆਊਗੀ। ਆਪਾਂ ਤੁਹਾਨੂੰ ਅੱਜ ਪਹਿਲਾਂ ਕਟਿੰਗ ਦੱਸਾਂਗੇ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਟਿਚਿੰਗ ਵੀ ਕਰਕੇ ਦਿਖਾਵਾਂਗੇ ਤੇ ਉਹਦੀ ਫਿਟਿੰਗ ਵੀ ਦੱਸਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਫਿਟਿੰਗ ਦੇ ਨਿਸ਼ਾਨ ਲਗਾਉਣੇ ਹੋਣਗੇ। ਕਈ ਵਾਰ ਲੰਬੀ ਪਲੇਟ ਵਾਲਾ ਕਮੀਜ਼ ਤਾਂ ਦੇਖੋ ਆਪਾਂ ਆਟੋਮੈਟਿਕ ਹੀ ਫਿਟਿੰਗ ਆ ਜਾਂਦੀ ਹੈ, ਪਰ ਸਾਈਡ ਪਲੇਟ ਦੀ ਫਿਟਿੰਗ ਨਹੀਂ ਆਉਂਦੀ। ਉਹ ਉੱਪਰੋਂ ਚੈਸਟ ਦੇ ਵਿੱਚੋਂ ਟਾਈਟ ਰਹਿ ਜਾਂਦਾ ਜਾਂ ਕਈ ਵਾਰ ਲੂਜ਼ ਜਾਂ ਕਈ ਵਾਰ ਝੋਲ ਜਿਹਾ ਪੈਣ ਲੱਗ ਜਾਂਦਾਗਾ। ਆਪਾਂ ਪਹਿਲਾਂ ਤੁਹਾਨੂੰ ਉਹਦੀ ਕੱਟਿੰਗ ਦੱਸਾਂਗੇ, ਬਾਅਦ ਵਿੱਚ ਉਹਦੀ ਸਟਿਚਿੰਗ ਬਾਰੇ ਵੀ ਦੱਸਾਂਗੇ। ਉਹ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿੱਦਾਂ ਉਹਦੀ ਆਪਾਂ ਨੇ ਸਟਿਚਿੰਗ ਕਰਨ ਵੇਲੇ ਧਿਆਨ ਰੱਖਣਾ, ਕਿਹੜੀਆਂ ਗੱਲਾਂ ਦਾ ਵੀ ਜਿਹਦੇ ਨਾਲ ਆਪਣੀ ਫਿਟਿੰਗ ਅੱਛੀ ਆਵੇ। ਹੁਣ ਆਪਣਾ ਉਹਦੀ ਆਪਾਂ ਕਟਾਈ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਨਾਪ ਦੱਸਾਂਗੇ ਵੀ ਕਿੱਦਾਂ ਦਾ ਨਾਪ ਲੈਤਾ ਹੋਇਆ ਉਹਨਾਂ ਦਾ, ਰਾਉਂਡ ਦੇ ਵਿੱਚ ਨਾਪ ਮਿਣਿਆ ਹੋਇਆ ਆਪਾਂ ਨੇ। ਸ਼ਰਟ ਦੀ ਲੈਂਥ ਦੇਖੋ ਆਪਣੇ ਕੋਲੇ ਹੈਗੀ ਹੈ ਛਿਆਲੀ, ਛਾਤੀ ਦੇ ਵਿੱਚ ਉੱਪਰੋਂ ਨਾਪ ਆਪਣੇ ਬਤਾਲੀ ਲਿਖਿਆ ਹੋਇਆ ਹੈਗਾ। ਕਮਰ ਹੈਗੀ ਹੈ ਅਠੱਤੀ, ਹਿੱਪ ਹੈਗੀ ਹੈ ਤਰਤਾਲੀ, ਬਾਜੂ ਦੀ ਲੰਬਾਈ ਅਠਾਰਾਂ, ਮੂਹਰੋਂ ਖੁੱਲੀ ਹੈਗੀ ਹੈ ਗਿਆਰਾਂ ਇੰਚ। ਤੇ ਇਹਨੂੰ ਆਪਾਂ ਕਿਸ ਤਰ੍ਹਾਂ ਨਾਪ ਨੂੰ ਤਿਆਰ ਕਰਨਾਗਾ। ਦੇਖੋ, ਛਾਤੀ ਦੇ ਵਿੱਚ ਆਪਾਂ ਦੋ ਇੰਚ ਐਡ ਕਰਦੇ ਹੁੰਨੇ ਆਂਗੇ। ਬਤਾਲੀ, ਚੁਤਾਲੀ ਦਾ ਹਾਫ ਹੋ ਜਾਊਗਾ ਬਾਈ ਇੰਚ। ਕਮਰ ਹੈਗੀ ਅਠੱਤੀ, ਇੱਕ ਇੰਚ ਆਪਾਂ ਇਹਦੇ ਵਿੱਚ ਪਲੱਸ ਕਰਾਂਗੇ ਉਨਤਾਲੀ, ਤਾਂ ਸਾਢੇ ਉੱਨੀ ਇੰਚ ਇਹਨਾਂ ਦੀ ਕਮਰ ਬਣੂਗੀ। ਹਿੱਪ ਹੈਗੀ ਹੈ ਤਰਤਾਲੀ, ਤਾਂ ਆਪਾਂ ਇਹਦੇ ਵਿੱਚ ਤਿੰਨ ਇੰਚ ਪਲੱਸ ਕਰਾਂਗੇ। ਦੇਖੋ, ਕਈਆਂ ਦੇ ਵਿੱਚ ਆਪਾਂ ਨੂੰ ਦੋ ਇੰਚ ਵੀ ਕਰਨਾ ਪੈਂਦਾ ਤੇ ਕਈਆਂ ਦੇ ਵਿੱਚ ਤਿੰਨ। ਉਹ ਦੇਖੋ, ਦੋ ਆਪਾਂ ਤਾਂ ਕਰਦੇ ਹਾਂ ਜੇ ਪੂਰੀ ਫਿਟਿੰਗ ਵਾਲਾ ਪਹਿਨਦੇ ਨੇ। ਜੇ ਆਮ ਹਲਕਾ ਜਿਹਾ ਲੂਜ਼ ਪਹਿਨਣਗੇ ਤਾਂ ਆਪਾਂ ਤਿੰਨ ਇੰਚ ਪਲੱਸ ਕਰਾਂਗੇ ਹਿੱਪ ਦੇ ਵਿੱਚ। ਤਰਤਾਲੀ ਦੇ ਵਿੱਚ ਤਿੰਨ ਇੰਚ ਪਲੱਸ ਕਰੇ ਤਾਂ ਆਪਾਂ ਛਿਆਲੀ ਬਣ ਗਿਆ, ਤਾਂ ਉਹਦਾ ਹਾਫ ਬਣ ਗਿਆ ਤੇਈ ਇੰਚ। ਇਹ ਆਪਣਾ ਨਾਪ ਹੋ ਗਿਆ ਬਾਈ, ਸਾਢੇ ਉੱਨੀ, ਤੇਈ। ਜ਼ਿਆਦਾ ਨਾਪ ਆਪਾਂ ਦੇਖੋ ਕਦੇ ਵੀ ਨਹੀਂ ਲਿਖਿਆ, ਪਹਿਲਾਂ ਵੀ ਨਹੀਂ ਲਿਖਦੇ ਹੈਗੇ ਤੇ ਨਾ ਹੀ ਆਪਾਂ ਲਿਖੀਏ। ਦੇਖੋ, ਉਲਝਣ ਦੇ ਵਿੱਚ ਪਾ ਦਿੰਦੇ ਨੇ ਜ਼ਿਆਦਾਤਰ। ਸ਼ੋਲਡਰ ਵਗੈਰਾ ਆਪਾਂ ਤੁਹਾਨੂੰ ਦੱਸਿਆ ਵੀ ਤੁਸੀਂ ਕਿੰਨੇ ਗਲੇ ਨਾਲ ਕਿੰਨੇ ਇੰਚ ਤੀਰਾ ਪਾਉਣਾਗਾ, ਆ ਆਪਾਂ ਉਸੇ ਹਿਸਾਬ ਦੇ ਨਾਲ ਤੀਰਾ ਪਾਵਾਂਗੇ। ਮੇਨ ਚੀਜ਼ਾਂ ਆਪਾਂ ਨੂੰ ਤਿੰਨ ਇਹੀ ਚਾਹੀਦੀਆਂ ਨੇ ਸ਼ਰਟ ਵਾਸਤੇ। ਦੂਜਾ ਆਪਣੇ ਕੋਲੇ ਆ ਗਿਆ ਬਾਜੂ ਦਾ ਨਾਪ। ਹਾਂਜੀ, ਦੇਖੋ ਆਹ ਆਪਣੇ ਵਿੱਚ ਲਾਈਨਾਂ ਦੇ ਵਿੱਚ ਸੂਟ ਦਿੱਤਾ ਹੋਇਆ, ਨੀਚੇ ਇਹਦਾ ਬਾਰਡਰ ਆਗਾ। ਦੇਖੋ ਆਹ ਵਾਲਾ ਇਹ ਸੂਟ ਆਡੇ ਦੇ ਵਿੱਚ ਸੂਟ ਆ। ਕਈ ਵਾਰ ਆਡੇ ਸੂਟ ਦੀ ਫਿਟਿੰਗ ਕਈ ਵਾਰ ਵਧੀਆ ਨਹੀਂ ਆਉਂਦੀ। ਦੇਖੋ, ਉਹ ਵੀ ਤੁਹਾਨੂੰ ਦੱਸਾਂਗੇ ਵੀ ਤੁਸੀਂ ਆਡੇ ਸੂਟ ਦੀ ਫਿਟਿੰਗ ਕਿਸ ਤਰੀਕੇ ਨਾਲ ਵਧੀਆ ਲਿਆ ਸਕਦੇ ਹੋ, ਵੀ ਕਿੰਨਾ ਕੁ ਤੁਹਾਨੂੰ ਟਾਈਟ ਲੂਜ਼ ਰੱਖਣਾ ਪੈ ਸਕਦਾ। ਉਹ ਤੁਸੀਂ ਕੱਪੜੇ ਨੂੰ ਇੱਕ ਵਾਰੀ ਇਸ ਤਰੀਕੇ ਨਾਲ ਸਟੈਚ ਕਰਕੇ ਦੇਖ ਸਕਦੇ ਹੋ ਵੀ ਕੱਪੜੇ ਦੇ ਵਿੱਚ ਆਡੇ ਵਿੱਚ ਸਟੈਚ ਹੈਗਾ ਜਾਂ ਨਹੀਂ। ਫਿਲਹਾਲ ਆਡੇ ਦੇ ਵਿੱਚ ਸਟੈਚ ਬਹੁਤ ਘੱਟ ਹੁੰਦਾ, ਦੇਖੋ ਹੁੰਦਾ ਨਹੀਂ। ਵੈਸੇ ਫਿਲਹਾਲ ਤਾਂ ਇਹ ਚਿਕਨ ਦੇ ਵਿੱਚ ਵਰਕ ਕਰਿਆ ਹੋਇਆ ਸੂਟ ਆ, ਇਹਦੇ ਵਿੱਚ ਤਾਂ ਬਿਲਕੁਲ ਹੀ ਸਟੈਚ ਨਹੀਂ ਹੈਗਾ। ਤਾਂ ਆਪਾਂ ਨੂੰ ਕਿੰਨਾ ਕੁ ਲੂਜ਼ ਰੱਖ ਕੇ ਇਹਦੀ ਫਿਟਿੰਗ ਦਾ ਨਿਸ਼ਾਨ ਲਗਾਉਣਾ ਪਊਗਾ। ਤਾਂ ਆਪਾਂ ਨੂੰ ਇਸ ਤਰ੍ਹਾਂ ਇਹਨੂੰ ਡਬਲ ਕਰ ਲਾਂਗੇ। ਦੇਖੋ, ਸਾਈਡ ਤੋਂ ਆਪਾਂ ਇਹਦੀ ਬਾਜੂ ਵੀ ਕੱਢਣੀ ਆ, ਤਾਂ ਬਾਜੂ ਤੁਸੀਂ ਕਿਸ ਤਰੀਕੇ ਨਾਲ ਕੱਢ ਸਕਦੇ ਹੋ। ਕਈ ਵਾਰ ਕੱਪੜਿਆਂ ਦੇ ਵਿੱਚ ਸਾਈਡ ਤੇ ਕਾਨ ਦੇਖੋ ਜ਼ਿਆਦਾ ਦਿੱਤਾ ਪਿਆ ਹੁੰਦਾਗਾ, ਤਾਂ ਆਪਾਂ ਨੂੰ ਬਾਜੂ ਵਾਸਤੇ ਕੱਪੜਾ ਨਹੀਂ ਬਚਦਾ। ਦੇਖੋ, ਜਿਵੇਂ ਇਹਦਾ ਲਾਮਾ ਖਾਮਾ ਜਾਂ ਕੱਟਿਆ ਪਿਆ, ਦੇਖੋ ਬਦਮਾ ਘਟਮਾ ਸਾਰੇ ਕਿਤੋਂ। ਤਾਂ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਇੱਕ ਤਰੀਕੇ ਨਾਲ ਇਹਨੂੰ ਵਧੀਆ ਕਰੋਗੇ, ਸਾਈਡ ਤੋਂ ਕੱਢ ਦੋਗੇ ਜਿਹੜਾ ਰੇਬ ਕਰਚੇਬ ਹੋਊਗਾ, ਘੇਰਾ ਨਾਪੋਗੇ, ਸਾਈਡ ਤੋਂ ਬਾਜੂ ਚੈੱਕ ਕਰੋਗੇ ਵੀ ਤੁਹਾਡੀ ਬਾਰਡਰ ਵਾਲੀ ਬਾਜੂ ਬਣਦੀ ਆ ਜਾਂ ਨਹੀਂ ਬਣਦੀ। ਜਾਂ ਤੁਸੀਂ ਇਹਨੂੰ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰਕੇ ਇੱਥੇ ਜੋੜ ਪਕਾ ਪਾ ਕੇ ਇਸ ਤਰੀਕੇ ਨਾਲ ਲਿਆ ਸਕਦੇ ਹੋਗੇ। ਇਹ ਆਪਾਂ ਤੁਹਾਨੂੰ ਬਾਅਦ ਵਿੱਚ ਦੱਸਾਂਗੇ। ਪਹਿਲਾਂ ਆਪਾਂ ਦੇਖੋ ਇਹਦਾ ਘੇਰਾ ਮਿਣਦੇ ਆ। ਤੇਈ ਇੰਚ ਦੇਖੋ ਘੇਰਾ ਗਾ, ਹਿੱਪ ਸੌਰੀ ਤਿੰਨ ਇੰਚ ਆਪਾਂ ਵੱਧ ਕੱਢਾਂਗੇ, ਛੱਬੀ ਇੰਚ ਕਟਾਈ ਦੀ ਕੱਟਣੀ ਆ। ਦੇਖੋ, ਛੱਬੀ ਆਪਾਂ ਇੱਥੋਂ ਕੱਟ ਰਹੇ ਹਾਂ, ਉੱਪਰੋਂ ਚੈਸਟ ਦੇ ਵਿੱਚੋਂ ਖੁੱਲਾ ਇਹ ਬਾਈ ਇੰਚ ਆ ਰਿਹਾ, ਤਾਂ ਆਪਣੇ ਕੋਲੇ ਮਾਰਜਨ ਦੇਖੋ ਉੱਪਰ ਵੀ ਆ ਰਿਹਾ ਤੇ ਹਿੱਪ ਦੇ ਵਿੱਚ ਵੀ ਆ ਰਿਹਾ ਹੈਗਾ। ਕਿਉਂਕਿ ਹਿੱਪ ਆਪਣੀ ਤੇਈ ਆ, ਤਾਂ ਆਪਾਂ ਛੱਬੀ ਤੋਂ ਕਟਿੰਗ ਕਰਾਂਗੇ, ਤਿੰਨ ਇੰਚ ਵੱਧ ਕਟਿੰਗ ਕਰਨਾ, ਡੇਢ ਸਾਈਡ ਇੱਕ ਸਾਈਡ ਤੋਂ, ਡੇਢ ਇੰਚ ਇੱਕ ਸਾਈਡ ਤੋਂ। ਦੇਖੋ, ਛੱਬੀ ਦਾ ਨਿਸ਼ਾਨ ਆਪਾਂ ਇੱਥੇ ਲਗਾ ਰਹੇ ਹਾਂਗੇ। ਤੁਹਾਨੂੰ ਇੱਕ ਵਾਰ ਆਪਾਂ ਕੱਪੜੇ ਨੂੰ ਬਿਉਂਤਣਾ ਦੱਸ ਰਹੇ ਹਾਂ ਵੀ ਤੁਸੀਂ ਕਿਸ ਤਰੀਕੇ ਨਾਲ ਕੱਪੜੇ ਨੂੰ ਬਿਉਂਤ ਕੇ ਪੂਰਾ ਕਰ ਸਕਦੇ ਹੋ। ਤਾਂ ਸਾਈਡ ਤੋਂ ਆਪਾਂ ਲੈਣੀ ਆ ਬਾਜੂ। ਦੇਖੋ, ਤਾਂ ਆਪਾਂ ਇਸ ਤਰ੍ਹਾਂ ਡਬਲ ਫੋਲਡਿੰਗ ਕਰਾਂਗੇ। ਬਾਜੂ ਦੀ ਮੂਹਰੀ ਹੈਗੀ ਹੈ ਗਿਆਰਾਂ ਇੰਚ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਨਾਪਣਾ। ਦੇਖੋ, ਆਪਣੇ ਬਾਜੂ ਦੀ ਮੂਹਰੀ ਵੀ ਰਹਿ ਕੇ ਵੀ ਆਪਣਾ ਮਾਰਜਨ ਬਚ ਰਿਹਾ। ਤਾਂ ਆਪਾਂ ਕੀ ਕਰਾਂਗੇ, ਇਹਦੇ ਵਿੱਚ ਚਾਰੋਂ ਸਾਈਡ ਤੇ ਜੋੜ ਚੜਨਗੇ ਬਾਜੂ ਦੇ ਵਿੱਚ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਡਬਲ ਫੋਲਡਿੰਗ ਕਰਕੇ ਇੱਧਰ ਜੋੜ ਚੜਾ ਕੇ ਬਾਜੂ ਨੂੰ ਪੂਰੀ ਬਾਰਡਰ ਵਾਲੀ ਬਣਾ ਸਕਦੇ ਹੋਗੇ। ਹੁਣ ਸਭ ਤੋਂ ਪਹਿਲਾਂ ਦੇਖੋ, ਆਪਾਂ ਜਿਵੇਂ ਘੱਟ ਤੋਂ ਘੱਟ ਕੱਪੜਾ ਖਰਾਬ ਹੋਵੇ ਤਾਂ ਤੁਸੀਂ ਕਿਸ ਤਰੀਕੇ ਨਾਲ ਉਹਦੀ ਕਟਿੰਗ ਕਰਨੀ ਹੋਊਗੀ। ਤਾਂ ਮੈਂ ਕੱਪੜੇ ਨੂੰ ਦੇਖੋ ਇਸ ਤਰੀਕੇ ਨਾਲ ਕਰੂੰਗੀ, ਇਹਨੂੰ ਬਿਲਕੁਲ ਸਿੱਧਾ ਰੱਖੂੰਗੀ। ਪਹਿਲਾਂ ਤਾਂ ਆਪਾਂ ਪ੍ਰੈਸ ਨਾਲ ਇਹਨੂੰ ਬਿਲਕੁਲ ਸਿੱਧਾ ਕਰ ਲੈਣਾਗਾ। ਜੋ ਵੀ ਇਹਦਾ ਵਧਮਾ ਘਟਮਾ ਹੋਊਗਾ ਉਹਦੀ ਆਪਾਂ ਕਟਿੰਗ ਕਰ ਦਾਂਗੇ, ਕਿਉਂਕਿ ਆਪਾਂ ਨੂੰ ਜਦੋਂ ਬਣਾਉਣ ਵੇਲੇ ਵੀ ਇਹਦੀ ਕੋਈ ਪ੍ਰੋਬਲਮ ਨਾ ਆਵੇ। ਆਪਾਂ ਨੇ ਪੂਰਾ ਪੂਰਾ ਨਾਪ ਕੇ ਰੱਖਣਾ, ਜ਼ਿਆਦਾ ਕੱਪੜੇ ਨੂੰ ਵੇਸਟ ਨਹੀਂ ਲਿਆਉਂਦੇ ਆਪਾਂ। ਦੇਖੋ, ਆਪਾਂ ਨੇ ਤੇਈ ਇੰਚ ਇਹਦੀ ਹਿੱਪ ਰੱਖਣੀ ਆ, ਤਾਂ ਆਪਾਂ ਨੇ ਛੱਬੀ ਇੰਚ ਦਾ ਕੱਪੜਾ ਜਿਹੜਾ ਇੱਧਰ ਫੋਲਡਿੰਗ ਕਰ ਲਿਆ, ਤੇਰਾਂ ਇੰਚ ਆਪਾਂ ਨੇ ਇਸ ਤਰੀਕੇ ਨਾਲ ਲਗਾ ਲਿਆ ਨਿਸ਼ਾਨ। ਦੇਖੋ, ਛੱਬੀ, ਸਾਢੇ ਛੱਬੀ ਤੇ ਨਿਸ਼ਾਨ ਲਾ ਲਿਆ, ਕਿਉਂਕਿ ਜੋ ਉੱਪਰੋਂ ਖਰਾਬ ਹੋਊਗਾ ਤਾਂ ਆਪਾਂ ਉਹਨੂੰ ਕਟਿੰਗ ਦੇ ਵਿੱਚੋਂ ਕੱਢ ਦਾਂਗੇ। ਤਾਂ ਤੁਸੀਂ ਜਿਹੜੀਆਂ ਲਾਈਨਾਂ ਦਿੱਤੀਆਂ ਹੋਈਆਂ ਨੇ ਇੱਕ ਤਰੀਕੇ ਨਾਲ, ਤਾਂ ਲਾਈਨਾਂ ਨੂੰ ਪਹਿਲਾਂ ਬਿਲਕੁਲ ਇਸ ਤਰੀਕੇ ਨਾਲ ਦੇਖਣਾਗਾ। ਕਈ ਵਾਰ ਲਾਈਨਿੰਗ ਰੇਬ ਹੁੰਦੀ ਆ, ਤਾਂ ਤੁਸੀਂ ਕੱਪੜੇ ਨੂੰ ਇਸ ਤਰੀਕੇ ਨਾਲ ਚੈੱਕ ਕਰੋਗੇ ਵੀ ਜ਼ਿਆਦਾ ਵੱਟ ਜਾ ਤਾਂ ਨਹੀਂ ਖਾ ਰਿਹਾ ਜਾਂ ਲੂਜ਼ ਲੂਜ਼ ਤਾਂ ਨਹੀਂ ਲੱਗ ਰਿਹਾ, ਤਾਂ ਤੁਹਾਡੇ ਸ਼ਰਟ ਦੇ ਵਿੱਚ ਕਾਨ ਪੈਣ ਦੇ ਚਾਂਸਸ ਹੋ ਸਕਦੇ ਆ। ਤਾਂ ਤੁਸੀਂ ਇਸ ਤਰੀਕੇ ਨਾਲ ਸ਼ਰਟ ਕੱਪੜੇ ਨੂੰ ਦੇਖਣਾਗਾ ਨਾ। ਆਪਾਂ ਇਹਦੇ ਪ੍ਰੈਸ ਨਾਲ ਦੇਖੋ ਸਿੱਧਾ ਕਰਕੇ ਹੁਣ ਇਹਦੇ ਆਪਾਂ ਨਿਸ਼ਾਨ ਲਗਾਉਣ ਜਾ ਰਹੇ ਹਾਂ। ਸ਼ਰਟ ਦੀ ਲੈਂਥ ਹੈਗੀ ਆ ਛਿਆਲੀ, ਛਿਆਲੀ ਇੰਚ ਲੰਬਾਈ ਆ। ਦੇਖੋ, ਆਪਾਂ ਇਹਦਾ ਹਾਫ ਇੰਚ ਮਾਰਜਨ ਕੱਟਾਂਗੇ, ਕਿਉਂਕਿ ਨੀਚੇ ਤੋਂ ਆਪਾਂ ਨੇ ਫੋਲਡਿੰਗ ਦੇ ਵਿੱਚ ਲੈਣਾ ਨਹੀਂ, ਕੱਟ ਵਰਕ ਕਰਿਆ ਹੋਇਆ। ਤਾਂ ਆਪਾਂ ਸਾਢੇ ਛਿਆਲੀ ਤੇ ਨਿਸ਼ਾਨ ਲਗਾਵਾਂਗੇ। ਦੇਖੋ, ਗਲਾ ਇਹਨਾਂ ਦਾ ਨਾਰਮਲ ਪਾਉਣਾ ਤੇ ਨਾ ਹੀ ਜ਼ਿਆਦਾ ਡੀਪ ਤੇ ਨਾ ਹੀ ਜ਼ਿਆਦਾ ਬਰੋਡ ਦੇ ਵਿੱਚ ਪਾਉਣਾ। ਆਪਾਂ ਇਹਨਾਂ ਦੇ ਤੀਰਾ ਪਾਵਾਂਗੇ, ਸਵਾ ਛੇ ਇੰਚ ਤੀਰਾ ਪਾਵਾਂਗੇ, ਜਾਨੀ ਕਿ ਸਾਢੇ ਬਾਰਾਂ ਇੰਚ ਤੀਰਾ, ਕਿਉਂਕਿ ਬੈਕ ਤੋਂ ਇਹ ਛੇ ਇੰਚ ਹੀ ਪਹਿਨਦੇ ਨੇ, ਛਾਤੀ ਦੇ ਵਿੱਚੋਂ ਬਾਈ ਇੰਚ ਆ, ਤਾਂ ਆਪਾਂ ਸਵਾ ਛੇ ਤੇ ਨਿਸ਼ਾਨ ਲਗਾ ਲਾਂਗੇ। ਦੇਖੋ, ਨੀਚੇ ਨੂੰ ਆਪਾਂ ਨੇ ਸਾਢੇ ਛੇ ਤੇ ਹੀ ਨਿਸ਼ਾਨ ਲਗਾਉਣਾਗਾ। ਆਹ ਜ਼ਿਆਦਾ ਵੀ ਨਹੀਂ ਲਗਾਉਣਾ ਤੇ ਇਦੂੰ ਘੱਟ ਵੀ ਨਹੀਂ ਲਗਾਇਓ। ਜੇ ਇਦੂੰ ਘੱਟ ਲਗਾਓਗੇ ਤਾਂ ਤੁਹਾਨੂੰ ਮੋਢਾ ਚੜਾਉਣ ਦੇ ਵਿੱਚ ਪ੍ਰੋਬਲਮ ਆਊਗੀ, ਜੇ ਇਦੂੰ ਜ਼ਿਆਦਾ ਲਗਾ ਲਓਗੇ ਤਾਂ ਕਈ ਵਾਰ ਮੋਢਾ ਤੁਹਾਡਾ ਜ਼ਿਆਦਾ ਵੱਧ ਸਕਦਾ। ਹੁਣ ਆਪਾਂ ਇੱਥੋਂ ਛੇ ਇੰਚ ਤੇ ਨਿਸ਼ਾਨ ਲਗਾਵਾਂਗੇ, ਦੋ ਸੂਤ ਘੱਟ ਦਾ ਨਿਸ਼ਾਨ ਲਗਾਵਾਂਗੇ।
ਛਾਤੀ ਦੇ ਵਿੱਚੋਂ ਦੇਖੋ ਇਹ ਬਾਈ ਇੰਚ ਆ, ਤਾਂ ਬਾਈ ਤੇ ਹੀ ਨਿਸ਼ਾਨ ਲਗਾਉਣਾ, ਯਾਨੀ ਕਿ ਗਿਆਰਾਂ ਇੰਚ ਬਿਲਕੁਲ ਨਾਰਮਲ ਲਗਾਉਣਾ। ਇੱਕ ਵਾਰੀ ਨਾਪ ਤੁਹਾਨੂੰ ਆਪਾਂ ਇਸ ਤਰੀਕੇ ਨਾਲ ਲਗਾ ਕੇ ਦਿਖਾਵਾਂਗੇ। ਜਦੋਂ ਤੁਸੀਂ ਸੂਟ ਨੂੰ ਸਟਿਚ ਕਰੋਗੇ ਤਾਂ ਕੱਪੜੇ ਆਪਾਂ ਬਾਰ-ਬਾਰ ਇਹੀ ਦੱਸਦੇ ਹੁੰਦੇ ਆ ਵੀ ਤੁਸੀਂ ਕੱਪੜੇ ਦਾ ਸਟੈਚ ਦੇਖਣਾ ਵੀ ਕੱਪੜੇ ਦੇ ਵਿੱਚ ਸਟੈਚ ਕਿੰਨਾ ਗਾ। ਤਾਂ ਜਦੋਂ ਤੁਸੀਂ ਪਲੇਟਾਂ ਵਗੈਰਾ ਪਾ ਲੀਆਂ ਤਾਂ ਤੁਸੀਂ ਉਸ ਤਰੀਕੇ ਨਾਲ ਹਲਕਾ ਜਿਹਾ ਲੂਜ਼ ਰੱਖ ਕੇ ਮੰਨ ਲਓ ਨਾਰਮਲ ਨਾਪ ਨਾਪੋਗੇ, ਨਾ ਹੀ ਜ਼ਿਆਦਾ ਖਿੱਚ ਕੇ ਨਾਪੋਗੇ। ਜੇ ਤੁਸੀਂ ਖਿੱਚ ਕੇ ਨਾਪ ਲਗਾਓਗੇ ਤਾਂ ਬਿਲਕੁਲ ਵੀ ਕੱਪੜੇ ਦੇ ਵਿੱਚ ਸਟੈਚ ਨਹੀਂ, ਤਾਂ ਤੁਹਾਡੀ ਸ਼ਰਟ ਆ ਜਿਹੜੀ ਉਹ ਟਾਈਟ ਹੋ ਜੂਗੀ। ਹਾਂਜੀ, ਜਿਹੜਾ ਆਪਣੇ ਆ ਗਲਾਈ ਵਾਲਾ ਨਿਸ਼ਾਨ ਲਗਾਉਣਾ, ਇਹ ਆਪਾਂ ਇੱਥੋਂ ਇੱਕ ਇੰਚ ਦਾ ਮਿਣ ਕੇ ਹੀ ਲਗਾਉਣੇ ਹੁੰਦੇ। ਦੇਖੋ, ਤੁਸੀਂ ਇਸ ਤਰੀਕੇ ਨਾਲ ਇੱਕ ਇੰਚ ਦਾ ਮਿਣ ਕੇ ਵੀ ਲਗਾ ਸਕਦੇ ਹੋਗੇ। ਜ਼ਿਆਦਾਤਰ ਜਿਵੇਂ ਅੱਜ ਕੱਲ੍ਹ ਸ਼ੇਪ ਵਗੈਰਾ ਵੀ ਚੱਲੀ ਹੋਈ ਆ, ਉਹਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ। ਜੇ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਸਹੀ ਲਗਾਓਗੇ ਤਾਂ ਆਟੋਮੈਟਿਕ ਨਿਸ਼ਾਨ ਸਹੀ ਲੱਗਣਗੇ। ਇੱਥੋਂ ਆਪਾਂ ਇਸ ਤਰੀਕੇ ਨਾਲ ਗਲਾਈ ਦੇ ਵਿੱਚ ਲੈ ਕੇ ਆਉਣਾ। ਦੇਖੋ, ਕਈ ਵਾਰ ਲੇਡੀਜ਼ ਦੀਆਂ ਆਹ ਚੀਜ਼, ਜਿਵੇਂ ਆਪਾਂ ਕਹਿੰਦੇ ਚਗਾਠਾ ਹੈਵੀ ਆ ਜਾਂ ਆਹ ਚੀਜ਼ ਇੱਥੋਂ ਭਾਰੀ ਹੁੰਦੀ ਆ, ਤਾਂ ਤੁਸੀਂ ਇੱਥੋਂ ਪ੍ਰੋਪਰ ਜ਼ਿਆਦਾ ਗਲਾਈ ਨਹੀਂ ਪਾਉਣੀ, ਹਲਕੀ ਜਿਹੀ ਗਲਾਈ ਨੂੰ ਘੱਟ ਰੱਖੋਗੇ ਤਾਂ ਤੁਹਾਡੀ ਜਿਹੜੀ ਸ਼ਰਟ ਹੋਊਗੀ ਇੱਥੋਂ ਉਹ ਫਸੂਗੀ ਨਹੀਂ ਹੈਗੀ। ਤੇ ਕਮਰ ਇਹਨਾਂ ਦੀ ਹੈਗੀ ਹੈ ਸਾਢੇ ਉੱਨੀ ਇੰਚ, ਤਾਂ ਆਪਾਂ ਸਾਢੇ ਉੱਨੀ ਤੇ ਨਿਸ਼ਾਨ ਲਗਾਵਾਂਗੇ। ਆਹ ਨਿਸ਼ਾਨ ਦਾ ਵੀ ਤੁਸੀਂ ਧਿਆਨ ਰੱਖਣਾ ਹੋਊਗਾ ਵੀ ਕਿੰਨੇ ਤੇ ਨਿਸ਼ਾਨ ਲਗਾਉਣਾ। ਕਮਰ ਦਾ ਨੀਚੇ ਅੱਠ ਇੰਚ ਤੇ ਨਿਸ਼ਾਨ ਆਉਂਦਾਗਾ, ਅੱਠ ਸਾਢੇ ਅੱਠ ਦੇ ਵਿੱਚ ਨਿਸ਼ਾਨ ਆਊਗਾ। ਹੁਣ ਸਾਈਡ ਸਿਲਾਈ, ਸਾਈਡ ਸਿਲਾਈ ਦੇਖੋ, ਜੇ ਤੁਸੀਂ ਸੋਲਾਂ ਇੰਚ ਤਿਆਰ ਰੱਖਣੀ ਆ ਤਾਂ ਤੁਸੀਂ ਨੇ ਜੇ ਪਲੇਟਾਂ ਪਾ ਰਹੇ ਹੋ ਸ਼ਰਟ ਦੇ ਵਿੱਚ ਤਾਂ ਡੇਢ ਇੰਚ ਵੱਧ ਦਾ ਨਿਸ਼ਾਨ ਲਗਾਉਣਾ ਪਊਗਾ। ਤੁਹਾਨੂੰ ਬਾਰ-ਬਾਰ ਹਿੱਪ ਦਾ ਨਿਸ਼ਾਨ ਨਹੀਂ ਲਗਾਉਣਾ ਪੈਣਾ। ਜਦੋਂ ਵੀ ਤੁਸੀਂ ਕੋਈ ਸੂਟ ਸਟਿਚ ਕਰ ਰਹੇ ਹੋ ਜਾਂ ਨਿਸ਼ਾਨ ਵਗੈਰਾ ਲਗਾ ਰਹੇ ਹੋਗੇ, ਕਈ ਵਾਰ ਕੀ ਕਰਦੇ ਆ ਆਪਾਂ ਅੰਦਾਜ਼ੇ ਨਾਲ ਨਿਸ਼ਾਨ ਲਗਾ ਲੈਂਦੇ ਆ, ਬਾਅਦ ਵਿੱਚ ਫੇਰ ਆਪਾਂ ਨੂੰ ਹਿੱਪ ਵਾਲਾ ਨਿਸ਼ਾਨ ਲਗਾਉਣਾ ਪੈਂਦਾ ਵੀ ਹਿੱਪ ਆਪਣੀ ਸਾਈਡ ਸਿਲਾਈ ਉੱਚੀ ਤਾਂ ਨਹੀਂ ਹੈਗੀ। ਤੁਸੀਂ ਆਪਣੇ ਸੂਟ ਦੀ ਸਾਈਡ ਸਿਲਾਈ ਮਿਣੋਗੇ, ਪੰਦਰਾਂ ਰੈਡੀ ਆ, ਸੋਲਾਂ ਰੈਡੀ ਆ, ਤਾਂ ਤੁਸੀਂ ਉਹਦੇ ਤੋਂ ਡੇਢ ਇੰਚ ਵੱਧ ਦਾ ਨਿਸ਼ਾਨ ਲਗਾਓਗੇ। ਜਿਵੇਂ ਇਹਨਾਂ ਦੀ ਸਾਈਡ ਸਿਲਾਈ ਸਾਢੇ ਪੰਦਰਾਂ ਹੋਊਗੀ ਤਾਂ ਆਪਾਂ ਨੇ ਸਾਈਡ ਸਿਲਾਈ ਦਾ ਨਿਸ਼ਾਨ ਸਤਾਰਾਂ ਇੰਚ ਤੇ ਲਗਾਵਾਂਗੇ। ਦੇਖੋ, ਆਪਾਂ ਨੇ ਆ ਸਤਾਰਾਂ ਇੰਚ ਤੇ ਸਾਈਡ ਸਿਲਾਈ ਦਾ ਨਿਸ਼ਾਨ ਲਗਾ ਲਿਆ, ਯਾਨੀ ਕਿ ਡੇਢ ਇੰਚ ਆਪਾਂ ਨੇ ਵੱਧ ਲਗਾਉਣਾਗਾ। ਹਿੱਪ ਇਹਨਾਂ ਦੇ ਆਉਂਦੀ ਆ ਤੇਈ ਇੰਚ, ਤਾਂ ਨਾਰਮਲ ਹੀ ਆਪਾਂ ਤੇਈ ਇੰਚ ਦਾ ਨਿਸ਼ਾਨ ਲਗਾਵਾਂਗੇ। ਡੇਢ ਇੰਚ ਲਗਾਉਣਾਗਾ ਆਪਾਂ ਨੇ ਐਕਸਟਰਾ ਫੋਲਡਿੰਗ ਕਰਨ ਵਾਸਤੇ। ਹੁਣ ਦੇਖੋ, ਆਪਾਂ ਹਾਫ ਇੰਚ ਘੇਰਾ ਘੱਟ ਰੱਖਣਾਗਾ, ਸਾਢੇ ਪੱਚੀ ਤੇ ਨਿਸ਼ਾਨ ਲਗਾਵਾਂਗੇ। ਹਿੱਪ ਆਪਾਂ ਛੱਬੀ ਤੋਂ ਕਟਿੰਗ ਕਰੀ ਆ, ਤਾਂ ਫਿਰ ਆਪਾਂ ਸਕੇਅਰ ਦੇ ਨਾਲ ਚਾਹੇ ਐਂਚੀ ਟੇਪ ਦੇ ਨਾਲ ਜਿਵੇਂ ਵੀ ਤੁਸੀਂ ਨਿਸ਼ਾਨ ਲਗਾ ਸਕਦੇ ਹੋ, ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਲਗਾ ਲਓਗੇ। ਆਪਾਂ ਇਹਦੇ ਵਿੱਚ ਦੇਖੋ ਲੰਬੀ ਪਲੇਟ ਪਾਉਣੀ ਨਹੀਂ, ਸਿਰਫ ਸਾਈਡ ਪਲੇਟ ਪਾਉਣੀ ਆ। ਤਾਂ ਤੁਸੀਂ ਜਿਹੜਾ ਸੈਂਟਰ ਵਿੱਚੋਂ ਕਮਰ ਦੇ ਵਿੱਚੋਂ ਮਾਰਜਨ ਰੱਖੋਗੇ ਉਹ ਦੋ ਇੰਚ ਦਾ ਹੀ ਰੱਖੋਗੇ। ਜ਼ਿਆਦਾ ਮਾਰਜਨ ਰੱਖਣ ਨਾਲ ਜਿਹੜੀ ਤੁਹਾਡੀ ਸਿਉਣ ਆ ਉਹ ਮੰਨ ਲਓ ਸਿੱਧੀ ਬੈਠਦੀ ਨਹੀਂ ਪ੍ਰੈਸ ਵੇਲੇ। ਮਾਰਜਨ ਤੁਸੀਂ ਨਾਰਮਲ ਦੇਣਾ, ਦੋ ਇੰਚ ਦਾ ਇੱਥੋਂ, ਦੋ ਇੰਚ ਦਾ ਇੱਥੋਂ, ਡੇਢ ਇੰਚ ਦਾ ਆਪਾਂ ਕਮਰ ਚੋਂ ਦੇਵਾਂਗੇ। ਤਾਂ ਆਪਾਂ ਇਧਰੋਂ ਨਿਸ਼ਾਨ ਇਸ ਤਰੀਕੇ ਨਾਲ ਲਗਾਉਣੇ ਆ।
ਕਈ ਵਾਰ ਕੀ ਹੁੰਦਾ, ਮਾਰਕ ਹੁੰਦਾ ਜਿਹੜਾ ਡਾਰਕ ਕੱਪੜਿਆਂ ਦੇ ਵਿੱਚ ਨਜ਼ਰ ਨਹੀਂ ਆਉਂਦਾ, ਤਾਂ ਤੁਸੀਂ ਨਿਸ਼ਾਨ ਲਗਾਉਣ ਵੇਲੇ ਜ਼ਰੂਰ ਧਿਆਨ ਰੱਖਣਾ ਵੀ ਕਿਵੇਂ ਨਿਸ਼ਾਨ ਲਗਾ ਰਹੇ ਨੇ। ਫਿਲਹਾਲ ਤਾਂ ਆਪਾਂ ਦੇਖੋ ਡਾਰਕ ਲਗਾਇਆ ਹੋਇਆ ਨਿਸ਼ਾਨ, ਫਿਰ ਵੀ ਜਦੋਂ ਤੁਸੀਂ ਨਿਸ਼ਾਨ ਲਗਾ ਦਿਓ ਤਾਂ ਹਿੱਪ ਤੋਂ ਕਮਰ ਤੱਕ ਦਾ, ਕਮਰ ਤੋਂ ਉੱਪਰ ਤੱਕ ਦਾ ਨਿਸ਼ਾਨ ਲਗਾਉਣਾ ਹੋਊਗਾ। ਹੁਣ ਆਪਾਂ ਇਹਦੀ ਕਰ ਦਿਆਂਗੇ ਕਟਿੰਗ। ਬਿਲਕੁਲ ਜਿਹੜੇ ਆਪਾਂ ਨੇ ਮਾਰਕ ਕੀਤੇ ਹੋਏ ਆ ਉਹਨਾਂ ਦੇ ਨਾਲ ਹੀ ਆਪਾਂ ਨੇ ਉੱਪਰ ਉੱਪਰ ਕਟਿੰਗ ਕਰਦੇ ਜਾਣਾ। ਤੁਸੀਂ ਆਹ ਉੱਪਰ ਤੱਕ ਵੀ ਕਟਿੰਗ ਕਰ ਸਕਦੇ ਹੋਗੇ ਇਸ ਤਰੀਕੇ ਨਾਲ। ਹੁਣ ਆਪਾਂ ਇੱਥੇ ਕੱਟ ਲਗਾਵਾਂਗੇ। ਹੁਣ ਆਪਾਂ ਇੱਥੋਂ ਗਲਾਈ ਪਾਉਣੀ ਆ, ਇੱਕੋ ਦਮ ਵੀ ਗਲਾਈ ਨਹੀਂ ਪਾਉਣੀ, ਤਾਂ ਤੁਸੀਂ ਇਸ ਤਰੀਕੇ ਨਾਲ ਰਾਊਂਡ ਦੇ ਵਿੱਚ ਲੈ ਕੇ ਜਾਓਗੇ। ਆ ਦੇਖੋ, ਇੱਥੇ ਆਪਾਂ ਕੱਟ ਲਗਾ ਦੇਣਾ ਜਿੱਥੇ ਆਪਾਂ ਨੇ ਸੀਨ ਲਗਾਉਣੀ ਆ। ਹੁਣ ਇਸੇ ਤਰ੍ਹਾਂ ਆਪਾਂ ਇਹਦੀ ਬੈਕ ਦੀ ਕਟਿੰਗ ਕਰਾਂਗੇ। ਹੁਣ ਆਪਾਂ ਨੇ ਦੇਖੋ ਬੈਕ ਵਾਸਤੇ ਉਸੇ ਤਰ੍ਹਾਂ ਹੀ ਫੋਲਡਿੰਗ ਕਰ ਲਿਆ। ਹੁਣ ਆਪਾਂ ਫਰੰਟ ਪੱਲਾ ਬੈਕ ਪੱਲੇ ਦੀ ਕਟਿੰਗ ਕਰਨ ਵਾਸਤੇ ਉਹਦੇ ਉੱਪਰ ਇਸ ਤਰੀਕੇ ਨਾਲ ਰੱਖ ਲਾਂਗੇ। ਤੁਸੀਂ ਜਦੋਂ ਵੀ ਕਿਸੇ ਬਾਰਡਰ ਤੇ ਵਰਕ ਕਰਿਆ ਹੁੰਦਾ ਨੀਚੇ ਘੇਰੇ ਤੇ, ਤਾਂ ਬਿਲਕੁਲ ਬਰਾਬਰ ਨਹੀਂ ਰੱਖਣਾ, ਕਿਉਂਕਿ ਜਦੋਂ ਆਪਾਂ ਸ਼ਰਟ ਨੂੰ ਨੀਚੇ ਨੂੰ ਉਤਾਰਦੇ ਹਾਂ ਹਾਫ ਇੰਚ ਤਾਂ ਬਾਰਡਰ ਦੇ ਵਿੱਚ ਫਰਕ ਪੈ ਜਾਂਦਾ, ਕਿਉਂਕਿ ਆਪਾਂ ਫੋਲਡਿੰਗ ਵੀ ਨਹੀਂ ਕਰ ਸਕਦੇ। ਤਾਂ ਤੁਸੀਂ ਦੋ ਸੂਤ ਜਾਂ ਹਾਫ ਇੰਚ ਥੋੜਾ ਜਿਹਾ ਉੱਪਰ ਕਰਕੇ ਉਹਦੀ ਕਟਿੰਗ ਕਰਨੀ ਹੋਊਗੀ ਇਸ ਤਰੀਕੇ ਨਾਲ, ਜਿਵੇਂ ਕੱਟ ਵਰਕ ਆ ਦੇਖੋ, ਨੀਚੇ ਵਾਲੇ ਦਾ ਆਪਾਂ ਨੀਚੇ ਕਰਿਆ, ਉੱਪਰ ਨੂੰ ਥੋੜਾ ਜਿਹਾ ਚੱਕ ਲਿਆ ਇਸ ਤਰੀਕੇ ਨਾਲ। ਜਦੋਂ ਆਪਾਂ ਸ਼ਰਟ ਬਣਾਵਾਂਗੇ, ਨੀਚੇ ਉਤਾਰਾਂਗੇ ਤਾਂ ਬਿਲਕੁਲ ਬਰਾਬਰ ਆ ਜਾਊਗਾ। ਤਾਂ ਤੁਸੀਂ ਇਹ ਕਟਿੰਗ ਵੇਲੇ ਵੀ ਧਿਆਨ ਰੱਖਣਾਗਾ। ਆ ਦੇਖੋ, ਬਿਲਕੁਲ ਆਪਾਂ ਨੇ ਇਸ ਤਰੀਕੇ ਨਾਲ ਇਹਦੇ ਬਰਾਬਰ ਲਗਾ ਲਿਆ। ਹੁਣ ਜਿਹੜੀ ਸ਼ੇਪ ਦੀ ਆਪਾਂ ਕਟਿੰਗ ਪਹਿਲਾਂ ਕਰੀ ਹੋਈ ਉਹਦੇ ਬਰਾਬਰ ਕੱਟਾਂਗੇ। ਇੱਥੋਂ ਜਾ ਕੇ ਆਪਾਂ ਗਲਾਈਆਂ ਦੇ ਨਿਸ਼ਾਨ ਲਗਾਵਾਂਗੇ ਬੈਕ ਵਾਲੀਆਂ ਦੇ। ਹੁਣ ਦੇਖੋ ਗਲਾ ਇਹ ਨਾਰਮਲ ਪਾਉਂਦੇ ਨੇ, ਜ਼ਿਆਦਾ ਗਲਾ ਨਹੀਂ ਪਾਉਂਦੇ, ਤਾਂ ਆਪਾਂ ਬੈਕ ਵਾਲੀ ਸੈਂਟਰ ਤੋਂ ਗਲਾਈ ਦੇਖੋ ਇੱਥੋਂ ਆਪਾਂ ਇੱਕ ਇੰਚ ਦੇ ਪਾਈ ਸੀ ਤੇ ਇੱਥੋਂ ਆਪਾਂ ਸਵਾ ਇੰਚ ਤੇ ਪਾਵਾਂਗੇ, ਕਿਉਂਕਿ ਗਲਾ ਜ਼ਿਆਦਾ ਡੀਪ ਨਹੀਂ, ਨਾਪ ਹੈਵੀ ਆ। ਆਪਾਂ ਨੇ ਸਵਾ ਇੰਚ ਤੋਂ ਗਲਾਈ ਦਾ ਨਿਸ਼ਾਨ ਪਾਉਣਾ ਆ ਫਰੰਟ ਵਾਲੇ ਦੀ ਤੋਂ ਉੱਪਰ ਨਿਸ਼ਾਨ ਲਗਾ ਕੇ। ਕਈ ਵਾਰ ਕੀ ਹੁੰਦਾ ਆ, ਆਪਾਂ ਜਿਵੇਂ ਮੋਰਾਂ ਦੇ ਵਿੱਚੋਂ ਕਹਿ ਦਿੰਨੇ ਆ, ਬੈਕ ਸਾਈਡ ਤੋਂ ਕਹਿ ਦਿੰਨੇ ਆ ਵੀ ਖਿੱਚ ਪੈਂਦੀ ਆ, ਤੁਸੀਂ ਨੇ ਜਿਹੜੀ ਆਹ ਗਲਾਈ ਪਾਉਣੀ ਹੋਊਗੀ ਇੱਕੋ ਦਮ ਇਹਦੇ ਨਾਲ ਨਹੀਂ ਮਿਲਾਉਣੀ, ਇਸ ਤਰ੍ਹਾਂ ਥੋੜਾ ਜਿਹਾ ਹਲਕਾ ਟੇਪਰ ਕਰਦੇ ਜਾਣਾ, ਮੰਨ ਲਓ ਰੇਵ ਰੇਵ ਕਰਦੇ ਜਾਣਾਗਾ। ਆ ਆਪਾਂ ਹਾਫ ਇੰਚ ਸ਼ਰਟ ਨੂੰ ਵੱਧ ਕਟਿੰਗ ਕਰਾਂਗੇ ਵੀ ਆਪਣੀ ਜਿਹੜੀ ਸ਼ਰਟ ਆ ਉਹ ਪਿੱਛੇ ਵੱਲ ਨਾ ਜਾਵੇ। ਆ ਦੇਖੋ, ਇਸ ਤਰੀਕੇ ਨਾਲ ਇਹਦੀ ਗਲਾਈ ਪਾ ਕੇ ਲੈ ਕੇ ਜਾਣੀ ਹੈ ਉੱਪਰ ਤੱਕ, ਹਾਫ ਇੰਚ ਆਪਾਂ ਵੱਧ ਕੱਟ ਦਾਂਗੇ। ਆ ਦੇਖੋ, ਸਾਈਡ ਪਲੇਟ ਵਾਲੇ ਸ਼ਰਟ ਦੀ ਆਪਾਂ ਨੇ ਕਟਿੰਗ ਕਰਤੀ। ਹੁਣ ਇਹਦੇ ਲਾਵਾਂਗੇ ਆਪਾਂ ਪਲੇਟਾਂ ਦੇ ਨਿਸ਼ਾਨ। ਐਵੇਂ ਪਤਾ ਨਹੀਂ ਚੱਲਦਾ ਵੀ ਆਪਾਂ ਪਲੇਟ ਕਿੰਨੇ ਤੇ ਪਾਉਣੀ ਆ। ਤੁਸੀਂ ਅੰਦਾਜ਼ੇ ਨਾਲ ਵੀ ਪਲੇਟ ਪਾ ਸਕਦੇ ਹੋ। ਜੇ ਤੁਹਾਡੇ ਕੋਲੇ ਨਾਪ ਦੇਖੋ ਬਾਈ ਵੀਹ ਦਾ, ਇੱਕੀ ਵੀਹ ਦਾ, ਤਾਂ ਤੁਸੀਂ ਆਰਾਮ ਨਾਲ ਬਾਰਾਂ ਇੰਚ ਤੇ ਪਲੋਈ ਦਾ ਨਿਸ਼ਾਨ ਲਗਾਓਗੇ। ਤੇ ਉੱਪਰੋਂ ਆਪਾਂ ਨੇ ਇੱਥੋਂ ਨਿਸ਼ਾਨ ਲਗਾਉਣਾਗਾ ਬਾਰਾਂ ਇੰਚ ਤੇ।
ਸਾਢੇ ਤਿੰਨ ਇੰਚ ਦਾ ਗੈਪ ਆਪਾਂ ਨੇ ਉਵੇਂ ਹੀ ਪਾਉਣਾਗਾ ਸਾਈਡ ਪਲੇਟ ਵਾਸਤੇ ਵੀ ਦੇਖੋ, ਪਰ ਆਪਾਂ ਲੰਬੀ ਪਲੇਟ ਦਾ ਨਿਸ਼ਾਨ ਨਹੀਂ ਲਗਾਉਣਾ। ਹੁਣ ਸਾਈਡ ਪਲੇਟ ਦਾ ਨਿਸ਼ਾਨ ਵਾਸਤੇ ਆਪਾਂ ਨੂੰ ਲੈਂਥ ਦੀ ਜ਼ਰੂਰਤ ਆ ਵੀ ਕਿੰਨੀ ਲੰਬਾਈ ਤੇ ਆਪਾਂ ਪਲੇਟ ਪਾ ਰਹੇ ਹਾਂਗੇ। ਤਾਂ ਆਪਾਂ ਪਹਿਲਾਂ ਸਿੱਧੀ ਨਿਸ਼ਾਨ ਲਗਾਵਾਂਗੇ, ਸਾਢੇ ਤਿੰਨ ਇੰਚ ਦਾ ਗੈਪ ਪਾਵਾਂਗੇ, ਚਾਰ ਦਾ ਪਾਵਾਂਗੇ, ਸਾਢੇ ਤਿੰਨ ਦਾ, ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ। ਦੇਖੋ ਹੁਣ ਆਪਾਂ ਸਾਈਡ ਪਲੇਟ ਦਾ ਨਿਸ਼ਾਨ ਲਗਾਉਣਾਗਾ, ਇੱਥੋਂ ਆਪਾਂ ਪੌਣੇ ਇੱਕ ਦੋ ਇੰਚ ਤੇ ਲਗਾਵਾਂਗੇ ਨਿਸ਼ਾਨ, ਬਿਲਕੁਲ ਸਿੱਧਾ ਨਿਸ਼ਾਨ ਲਗਾਉਣਾ। ਦੇਖੋ ਇਧਰੋਂ ਤੁਸੀਂ ਹੁਣ ਆਹ ਚੀਜ਼ ਨਾਪਣੀ ਆ ਵੀ ਇੱਥੋਂ ਕਿੰਨੀ ਨਿਸ਼ਾਨ ਲਗਾਓਗੇ। ਕਈ ਵਾਰ ਤਾਂ ਕੀ ਹੁੰਦਾ, ਆਪਾਂ ਬਿਲਕੁਲ ਇਸ ਤਰ੍ਹਾਂ ਸਿੱਧਾ ਜਿਹਾ ਨਿਸ਼ਾਨ ਲਗਾ ਲੈਂਦੇ ਆ, ਉਹਦੇ ਨਾਲ ਵੀ ਫਿਟਿੰਗ ਦੇ ਵਿੱਚ ਬਹੁਤ ਫਰਕ ਪੈਂਦਾ। ਜਾਂ ਕਈ ਵਾਰ ਇਸ ਤਰ੍ਹਾਂ ਜ਼ਿਆਦਾ ਨੀਚੇ ਲਗਾ ਲੈਂਦੇ ਆ ਤਾਂ ਪਹਿਨੇ ਹੋਏ ਸੂਟ ਦੇ ਇੱਥੋਂ ਝੋਲ ਪੈਣ ਲੱਗ ਜਾਂਦਾ। ਇਹ ਤੁਸੀਂ ਦੇਖ ਕੇ ਲਗਾਉਣਾ ਹੋਊਗਾ, ਇਸ ਤਰੀਕੇ ਨਾਲ ਨਿਸ਼ਾਨ ਲਗਾਉਣਾਗਾ। ਇਹ ਦੇਖੋ ਆਪਣਾ ਨਿਸ਼ਾਨ ਕਿੰਨੇ ਇੰਚ ਤੇ ਚਲਿਆ ਗਿਆ, ਸਾਢੇ ਅੱਠ ਇੰਚ ਤੇ ਨਿਸ਼ਾਨ ਚਲਿਆ ਗਿਆ। ਇੱਕਦਮ ਪ੍ਰੋਪਰ ਫਿਟਿੰਗ ਆਊਗੀ। ਦੇਖੋ ਸਾਢੇ ਅੱਠ ਇੰਚ ਦੇ ਉੱਪਰ ਤੋਂ ਲੈ ਕੇ ਸਾਈਡ ਪਲੇਟ ਦਾ ਨਿਸ਼ਾਨ ਲੱਗੂਗਾ ਇੰਨੇ ਸਾਈਜ਼ ਦੇ ਵਿੱਚ। ਹਰ ਇੱਕ ਸ਼ਰਟ ਦੇ ਨਹੀਂ ਅਸੀਂ ਕਹਿ ਰਹੇ, ਸਿਰਫ ਇਹੀ ਨਾਪ ਦੇ ਵਿੱਚ ਤੁਹਾਨੂੰ ਦੱਸ ਰਹੇ ਹਾਂ। ਜੇ ਅੱਗੇ ਪਿੱਛੇ ਇੰਚ ਅੱਧੇ ਇੰਚ ਦਾ ਫਰਕ ਆ ਤਾਂ ਤੁਸੀਂ ਸਾਢੇ ਅੱਠ ਇੰਚ ਦੇ ਉੱਪਰੋਂ ਨਿਸ਼ਾਨ ਲਗਾਉਣਾ ਹੋਊਗਾ। ਉੱਪਰ ਵਾਲਾ ਨਿਸ਼ਾਨ ਦੇਖੋ ਆਪਾਂ ਪਹਿਲਾਂ ਵੀ ਦੱਸਦੇ ਰਹੇ ਹਾਂ ਤੇ ਅੱਜ ਵੀ ਦੱਸ ਰਹੇ ਹਾਂਗੇ। ਜਿਹੜਾ ਆਪਾਂ ਨੇ ਆਹ ਮਾਰਕ ਕੀਤਾ ਬਿਲਕੁਲ ਸੌਖੇ ਤਰੀਕੇ ਨਾਲ ਦੱਸ ਰਹੇ ਹਾਂ। ਤੁਸੀਂ ਇੱਥੋਂ ਰੱਖੋਗੇ, ਜਿਹੜੀ ਆਪਣੀ ਆ ਗਲਾਈ ਦਾ ਨਿਸ਼ਾਨ ਆ, ਦੇਖੋ ਚੌਰਸ ਸਕੁਅਰ ਬਣਾਇਆ ਸੀ, ਇੱਥੇ ਨਿਸ਼ਾਨ ਨਹੀਂ ਆਉਂਦਾ ਪਲੇਟ ਦਾ, ਥੋੜਾ ਜਿਹਾ ਬਾਹਰਲੀ ਸਾਈਡ ਵੱਲ ਜਾਊਗਾ। ਦੇਖੋ ਤੁਸੀਂ ਬਿਲਕੁਲ ਸਿੱਧਾ ਇਸ ਤਰੀਕੇ ਨਾਲ ਰੱਖੋਗੇ, ਐਂਚੀ ਟੇਪ ਨੂੰ ਇਸ ਤਰ੍ਹਾਂ ਟੇਢਾ ਵਿੰਗਾ ਨਹੀਂ ਕਰਨਾ, ਬਿਲਕੁਲ ਇਸ ਤਰ੍ਹਾਂ ਸਿੱਧਾ ਨਿਸ਼ਾਨ ਲੈ ਕੇ ਇੱਥੋਂ ਇੱਕ ਵਾਰ ਸਿੱਧਾ ਨਿਸ਼ਾਨ ਲਗਾ ਲਓਗੇ। ਦੇਖੋ ਹੁਣ ਕੀ ਕਰਨਾ, ਜਿਹੜਾ ਆਪਾਂ ਨੇ ਆਹ ਨਿਸ਼ਾਨ ਲਗਾਇਆ ਹੋਇਆ ਇਹਨੂੰ ਬਿਲਕੁਲ ਸਿੱਧਾ ਨਿਸ਼ਾਨ ਲੈ ਕੇ ਜਾਓਗੇ, ਨਾਲ ਦਾ ਗੈਪ ਹੋਊਗਾ ਜਿਹੜਾ ਉਹ ਆਟੋਮੈਟਿਕਲੀ ਤੁਹਾਡਾ ਸਹੀ ਰਹਿ ਜਾਊਗਾ। ਦੇਖੋ ਆਪਾਂ ਜਿਵੇਂ ਪੌਣੇ ਦੋ ਦਾ ਨਿਸ਼ਾਨ ਇੱਥੇ ਲਗਾਇਆ ਹੋਇਆ, ਉੱਪਰ ਵਾਲਾ ਇਦੂ ਆਪਾਂ ਜ਼ਿਆਦਾ ਲਗਾਉਣੇ ਹੋਣੇ, ਇਹ ਸਵਾ ਦੋ ਦਾ ਹੋ ਗਿਆ। ਤਾਂ ਤੁਸੀਂ ਇਸ ਤਰੀਕੇ ਨਾਲ ਪਲੇਟਾਂ ਦੇ ਨਿਸ਼ਾਨ ਬਿਲਕੁਲ ਸਹੀ ਤਰੀਕੇ ਨਾਲ ਲਗਾ ਸਕਦੇ ਹੋ ਤੇ ਇੱਕਦਮ ਫਿਟਿੰਗ ਇਹਦੀ ਪ੍ਰੋਪਰ ਫਿਟਿੰਗ ਆਊਗੀ, ਕੋਈ ਵੀ ਫਿਟਿੰਗ ਦੇ ਵਿੱਚ ਤੁਹਾਨੂੰ ਦਿੱਕਤ ਨਹੀਂ ਆਊਗੀ। ਕਈ ਵਾਰ ਕੀ ਹੁੰਦਾ, ਆਪਣੇ ਜਦੋਂ ਸੂਟ ਨੂੰ ਸਟਿਚ ਕਰ ਰਹੇ ਹੁੰਨੇ ਆ, ਆਪਣਾ ਆਹ ਪਲੇਟ ਦੇ ਕੋਲੋਂ ਕੀ ਇੰਨੀ ਜਗ੍ਹਾ ਤੋਂ ਟਾਈਟ ਰਹਿ ਜਾਂਦਾ, ਸ਼ਰਟ ਦੇ ਉੱਪਰ ਬੁਲਬੁਲਾ ਜਿਹਾ ਬਣ ਜਾਂਦਾ, ਮੰਨ ਲਓ ਬਾਹਰ ਨੂੰ ਨਿਕਲਦਾਗਾ। ਜੇ ਤੁਸੀਂ ਇਦਾਂ ਦੇ ਨਿਸ਼ਾਨ ਲਗਾਓਗੇ ਤੇ ਸੀਨ ਵੀ ਤੁਹਾਡੀ ਜਿਹੜੀ ਆ ਉਹ ਸਹੀ ਪਊਗੀ ਤਾਂ ਫਿਟਿੰਗ ਇੱਕਦਮ ਸਹੀ ਆਊਗੀ। ਆਪਾਂ ਤੁਹਾਨੂੰ ਇਹਦੀ ਸਟਿਚਿੰਗ ਕਰਕੇ ਵੀ ਦਿਖਾਉਣੀ ਆ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਸਟਿਚਿੰਗ ਦੱਸਾਂਗੇ ਸਾਈਡ ਪਲੇਟ ਵੱਲ ਦੀ। ਇਹੀ ਸ਼ਰਟ ਦੀ ਨਹੀਂ ਦੱਸਦੇ ਹੈਗੇ, ਆਪਾਂ ਕੋਈ ਹੋਰ ਸ਼ਰਟ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਸਾਈਡ ਪਲੇਟ ਦੀ ਫਿਟਿੰਗ ਦੇ ਨਿਸ਼ਾਨ ਵੀ ਤੁਸੀਂ ਕਿਸ ਤਰੀਕੇ ਨਾਲ ਲਗਾਉਣੇ ਹੋਣਗੇ। ਇੱਥੇ ਆਪਾਂ ਕੱਟ ਲਗਾਵਾਂਗੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਸਾਈਡ ਤੋਂ ਕੱਪੜਾ ਉਤਰਿਆ ਉਹਦੀ ਬਾਜੂ ਤੇ ਵਰਕ ਆਪਾਂ ਕਿਸ ਤਰੀਕੇ ਨਾਲ ਦੋਨੋਂ ਸਾਈਡ ਤੇ ਲਿਆ ਸਕਦੇ ਆਂਗੇ। ਕੱਪੜਾ ਦੇਖੋ ਇੰਨਾ ਹੀ ਬਚਿਆ ਹੋਇਆਗਾ ਤੇ ਵਰਕ ਆਪਾਂ ਨੇ ਲੈ ਕੇ ਆਉਣਾ ਦੋਨੋਂ ਬਾਜੂ ਤੇ, ਉਹ ਕਿਸ ਤਰੀਕੇ ਨਾਲ ਤੁਸੀਂ ਵਰਕ ਲੈ ਕੇ ਆਉਂਗੇ। ਤਾਂ ਆਪਾਂ ਇਸ ਤਰ੍ਹਾਂ ਡਬਲ ਫੋਲਡਿੰਗ ਕਰ ਲਾਂਗੇ ਦੇਖੋ, ਤੇ ਜਿੰਨਾ ਤੁਹਾਨੂੰ ਬਾਜੂ ਦੀ ਲੈਂਥ ਚਾਹੀਦੀ ਹੈ ਤੁਸੀਂ ਉੱਥੋਂ ਉਹਨੂੰ ਕਟਿੰਗ ਕਰੋਗੇ। ਅਠਾਰਾਂ ਇੰਚ ਬਾਜੂ ਦੀ ਲੈਂਥ ਆ ਤਾਂ ਆਪਾਂ ਹਾਫ ਇੰਚ ਵੱਧ ਕੱਟਾਂਗੇ ਸਾਢੇ ਅਠਾਰਾਂ ਤੋਂ।
ਦੇਖੋ, ਹੁਣ ਆਪਾਂ ਇਹਨੂੰ ਜਿਹੜਾ ਗਲਾਈ ਦੇ ਵਿੱਚ ਬਣੀ ਹੋਈ ਆ, ਆਪਾਂ ਇਹਨੂੰ ਇਹਦੀ ਇੱਥੋਂ ਕਟਿੰਗ ਕਰ ਦਾਂਗੇ। ਹੁਣ ਤੁਸੀਂ ਬਾਜੂ ਨੂੰ ਜੋੜ ਪਾ ਕੇ ਬਾਅਦ ਵਿੱਚ ਵੀ ਕਟਿੰਗ ਕਰ ਸਕਦੇ ਹੋ, ਪਹਿਲਾਂ ਵੀ ਕਟਿੰਗ ਕਰ ਸਕਦੇ ਹੋ। ਤਾਂ ਮੈਂ ਇਸੇ ਤਰ੍ਹਾਂ ਇਹਨੂੰ ਡਬਲ ਫੋਲਡਿੰਗ ਕਰਕੇ ਇਹ ਇਸ ਤਰੀਕੇ ਨਾਲ ਇਹਨੂੰ ਐਂ ਕਰ ਲਾਂਗੇ। ਚਾਰੇ ਪਾਸੇ ਮੰਨ ਲਓ ਇੱਕ ਬਾਜੂ ਦੇ ਦੋ ਦੋ ਜੋੜ ਚੜਨਗੇ, ਨਾਲੇ ਫਰੰਟ ਤੇ ਨਾਲੇ ਬੈਕ ਤੇ, ਕਿਉਂਕਿ ਆਪਾਂ ਨੇ ਵਰਕ ਬਰਾਬਰ ਲੈ ਕੇ ਆਉਣਾ, ਸੈਂਟਰ ਦੇ ਵਿੱਚ ਵਰਕ ਆਊਗਾ। ਦੇਖੋ, ਤਾਂ ਆਹ ਚੀਜ਼ ਤਾਂ ਦੇਖੋ ਆਪਣੀ ਕੱਟ ਵਰਕ ਕਰੀ ਹੋਈ ਆ, ਜਿਹੜਾ ਆਪਾਂ ਨੇ ਜੋੜ ਪਾਉਣਾ ਉਹ ਬਿਲਕੁਲ ਪਲੇਨ ਆ। ਤਾਂ ਤੁਸੀਂ ਬਾਜੂ ਦੇ ਜਿਹੜਾ ਜੋੜ ਪਾ ਰਹੇ ਹੋ ਉਹਨੂੰ ਇਸ ਤਰੀਕੇ ਨਾਲ ਵਧਾ ਕੇ ਰੱਖਣਾ ਹੋਊਗਾ ਕਟਿੰਗ ਕਰਨ ਵੇਲੇ, ਕਿਉਂਕਿ ਆਪਾਂ ਇਹਨੂੰ ਇੱਥੋਂ ਫੋਲਡਿੰਗ ਕਰਨ ਵੇਲੇ ਇਸ ਤਰੀਕੇ ਨਾਲ ਗੁੰਮ ਕਰ ਦਾਂਗੇ, ਕੱਟ ਵਰਕ ਵਿੱਚ ਕਵਰ ਹੋ ਜਾਊਗਾ। ਦੇਖੋ, ਜਿਹੜਾ ਸਾਈਡ ਤੇ ਰਹੂਗਾ ਉਹ ਇਸ ਤਰੀਕੇ ਨਾਲ ਫਿਨਿਸ਼ਿੰਗ ਆ ਜਾਊਗੀ ਇਹਦੀ। ਤਾਂ ਆਪਾਂ ਇੰਨਾ ਇਹਦਾ ਵੱਧ ਲੈ ਕੇ ਚੱਲਾਂਗੇ। ਹੁਣ ਮੋਢਾ ਦੇਖੋ ਆਪਾਂ ਨੇ ਨੌਂ ਇੰਚ ਪਾਉਣਾ, ਮਾਰਜਨ ਦਾ ਆਪਾਂ ਨੇ ਇਸ ਤਰੀਕੇ ਨਾਲ ਇਹਦਾ ਚੜਾ ਰੱਖਿਆ ਹੋਇਆ, ਤਾਂ ਦਸ ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਥੋਂ ਆਪਾਂ ਨੇ ਗਲਾਈ ਪਾਉਣੀ ਹੈ। ਇਹ ਗਲਾਈ ਆਪਾਂ ਤਿੰਨ ਸਾਢੇ ਤਿੰਨ ਇੰਚ ਦੇ ਵਿੱਚ ਗਲਾਈ ਪਾਉਣੇ ਹੁੰਦੇ ਆ। ਜਦੋਂ ਵੀ ਤੁਸੀਂ ਗਲਾਈ ਪਾਉਣੇ ਹੋਗੇ, ਦੇਖੋ ਆਹ ਚੀਜ਼ ਇਧਰੋਂ ਛੱਡ ਕੇ ਪਾਇਆ ਕਰੋ ਢਾਈ ਤਿੰਨ ਇੰਚ ਦੇ ਵਿੱਚ, ਬਿਲਕੁਲ ਉੱਪਰੋਂ ਗਲਾਈ ਨਹੀਂ ਪਾਉਣੀ। ਇਹਦੇ ਨਾਲ ਵੀ ਮੋਢਾ ਜੜਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਜੇ ਆਪਾਂ ਇੱਥੋਂ ਗਲਾਈ ਪਾ ਦਿੰਨੇ ਆਂਗੇ। ਕਈ ਵਾਰ ਤਾਂ ਆਪਣੀ ਬਾਜੂ ਦਾ ਮੋਢਾ ਵੱਧ ਜਾਂਦਾ ਜਾਂ ਘਟ ਜਾਂਦਾ। ਬਾਂਹ ਦੀ ਮੂਹਰੀ ਆਪਾਂ ਨੇ ਗਿਆਰਾਂ ਇੰਚ ਰੱਖਣੀ ਆ, ਤਾਂ ਗਿਆਰਾਂ ਇੰਚ ਤੇ ਨਿਸ਼ਾਨ ਦੇਖੋ ਲਗਾ ਲਿਆ, ਡੇਢ ਇੰਚ ਆਪਾਂ ਮਾਰਜਨ ਦਾ ਲਗਾਵਾਂਗੇ। ਹੁਣ ਆਪਾਂ ਫੱਟੀ ਨਾਲ ਸ਼ੇਪ ਦੇ ਦਿੰਨੀ ਆ। ਹੁਣ ਇਹਦੀ ਕਰ ਦਾਂਗੇ ਆਪਾਂ ਕਟਿੰਗ। ਹੁਣ ਜਿਹੜੇ ਆਪਣੇ ਆ ਚਾਰੇ ਪੱਲੇ ਕਰੇ ਨੇ, ਇਹਨਾਂ ਦੀ ਕਟਿੰਗ ਕਰ ਦਾਂਗੇ। ਇਹ ਸੀ ਆਪਣੀ ਸਾਈਡ ਪਲੇਟ ਵਾਲੀ ਸ਼ਰਟ ਦੀ ਕਟਿੰਗ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵਧੀਆ ਲੱਗੀ ਵੀਡੀਓ, ਤੁਹਾਨੂੰ ਸਮਝ ਆਇਆ ਸਾਰਾ ਕੁਝ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਲਾਈਕ ਕਰਿਓ। ਜੇ ਕਿਸੇ ਹੋਰ ਵੀਡੀਓ ਤੁਹਾਨੂੰ ਚਾਹੀਦੀ ਹੁੰਦੀ ਹੈ, ਮੰਨ ਲਓ ਕੋਈ ਸ਼ਰਟ ਦੀ ਜਾਂ ਕੋਈ ਮੋਢੇ ਬਾਰੇ ਦੀ, ਕਈ ਕਈ ਵਾਰ ਕਿਸੇ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਚੱਲਦਾ, ਅਸੀਂ ਵੀ ਕਨਫਿਊਜ਼ ਹੋ ਜਾਂਦੇ ਆ ਵੀ ਅਸੀਂ ਕਿਸ ਚੀਜ਼ ਦੀ ਵੀਡੀਓ ਪਾਈਏ, ਤਾਂ ਸਾਨੂੰ ਕਮੈਂਟਾਂ ਰਾਹੀਂ ਉਹਦਾ ਜ਼ਰੂਰ ਸੁਝਾਅ ਦਿਆ ਕਰੋ ਵੀ ਕਿਸ ਚੀਜ਼ ਦੀ ਵੀਡੀਓ ਪਾਈਏ ਅਸੀਂ, ਤੇ ਅਸੀਂ ਤੁਹਾਨੂੰ ਉਹ ਵੀਡੀਓ ਲੈ ਕੇ ਆਵਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ।